ਜੀ ਨੇ ਕਿਰਪਾ ਕੀਤੀ ਹੈ। ਸੇਵਕ ਪਰਿਵਾਰ ਦੀ ਅਰਦਾਸ ਗੁਰੂ ਦੇ ਚਰਨਾਂ ਵਿੱਚ ਕਰਨੀ ਹੈ।
ਅਸੀਂ ਸਾਰਿਆਂ ਨੇ ਬੈਠ ਕੇ ਇੱਥੇ ਸੁਖਮਨੀ ਸਾਹਿਬ ਦਾ ਪਾਠ ਸੁਣਿਆ। ਕੀ ਅਦਾ ਕਰਦੇ ਆ। ਉੱਥੇ ਖਾਸ ਕਰ ਸਾਡੇ ਮਹਾਂਪੁਰਸ਼ ਬਾਬਾ ਸੁੱਖਾ ਸਿੰਘ ਜੀ, ਬਾਬਾ ਪੂਰਨ ਸਿੰਘ ਜੀ ਉਚੇਚੇ ਤੌਰ ਤੇ ਸੰਗਤ ਨੂੰ ਆਸ਼ੀਰਵਾਦ ਦੇਣ ਪਹੁੰਚੇ ਨੇ, ਉਹਨਾਂ ਦਾ।
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। Khanna ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਸਾਹਿਬ ਜੀ ਨੇ ਕਿਰਪਾ ਕੀਤੀ ਹੈ। ਸੇਵਕ ਪਰਿਵਾਰ ਦੀ ਅਰਦਾਸ ਗੁਰੂ ਦੇ ਚਰਨਾਂ ਵਿੱਚ ਕਰਨੀ ਹੈ। ਉੱਥੇ ਆਪਾਂ ਆਪਣੇ ਜੀਵਨ ਦੇ ਕੁਝ ਘੜੀਆਂ ਨੂੰ, ਕੁਝ ਸਵਾਸਾਂ ਨੂੰ ਗੁਰੂ ਦੀ ਬਾਣੀ ਨਾਲ ਜੋੜ, ਕਿਰਪਾ ਕਰੀ ਨਾਲ ਜੋੜ, ਕਿਰਪਾ ਕਰਕੇ ਗੱਲਾਂ ਬਾਤਾਂ ਸੰਕੋਚ ਕੇ ਆਪ
ਸਤਿਨਾਮ ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ,
ਵਾਹਿਗੁਰੂ। ਦੀ ਪਾਏ,
ਬਿਰਲਾ ਬੂਝੈ ਕੋਏ। ਸਦ ਹੀ
ਸਦਾ ਸਦਾ
ਸੁਖ ਹੋਏ। ਨਿਤ ਧਿਆਈਐ, ਬਹਿੰਦਿਆਂ ਉੱਠਦਿਆਂ ਨਿਤ ਧਿਆਈਐ,
ਬਹਿੰਦਿਆਂ ਉੱਠਦਿਆਂ
ਨਿਤ ਧਿਆਈਐ। ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ।
ਮਿੱਤਰ, ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਵੱਖ-ਵੱਖ ਅਹੁਦੇਦਾਰ ਸਾਹਿਬਾਨ, ਵਰਕਰ ਸਾਹਿਬਾਨ, ਪਿੰਡਾਂ ਤੋਂ ਆਏ ਸਾਰੇ ਪੰਚ ਸਰਪੰਚ, ਜਿੰਨੇ ਵੀ ਮੋਹਤਬਰ ਸਾਡੇ, ਖਾਸ ਕਰ ਸਾਡੇ ਐਸਜੀਪੀਸੀ ਮੈਂਬਰ, ਸਾਡੇ ਸਮਰਾਲੇ ਤੋਂ ਹਲਕਾ ਇੰਚਾਰਜ ਸਰਦਾਰ ਪਰਮਜੀਤ ਸਿੰਘ ਢਿੱਲੋਂ, ਪੈਲ ਤੋਂ ਹਲਕਾ ਇੰਚਾਰਜ ਰਣਜੀਤ ਸਿੰਘ ਮਦਨੀਪੁਰ ਜੀ, ਸਾਡੇ ਐਸਜੀਪੀਸੀ ਮੈਂਬਰ ਹਰਪਾਲ ਸਿੰਘ ਜੱਲਾ ਜੀ, ਸਾਰੀ ਸੰਗਤ, ਖੰਡਾ ਸਾਹਿਬ, ਜਿੰਨੇ ਵੀ ਮੋਹਤਬਰ ਸੱਜਣ ਆਏ ਹੋ, ਕਿਉਂਕਿ ਗੁਰੂ ਸਾਹਿਬ ਦੇ ਚਰਨਾਂ 'ਚ ਬੇਨਤੀ ਵੀ ਕਰਦੇ ਹਾਂ ਕਿ ਇਸੇ ਤਰ੍ਹਾਂ ਸੰਗਤ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ, ਸ਼੍ਰੋਮਣੀ ਅਕਾਲੀ ਦਲ ਨੂੰ ਚੜ੍ਹਦੀ ਕਲਾ ਬਖਸ਼ਣ, ਸਰਬੱਤ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ, ਤੁਹਾਡੇ ਪਰਿਵਾਰਾਂ ਨੂੰ ਚੜ੍ਹਦੀ ਕਲਾ ਬਖਸ਼ਣ, ਤੁਹਾਡੇ ਕਾਰੋਬਾਰਾਂ 'ਚ ਸਭ ਦੇ ਵਾਧੇ ਪਾਉਣ, ਕਿਉਂਕਿ ਹਰ ਇੱਕ ਜਿਵੇਂ ਅਸੀਂ ਗੁਰੂ ਸਾਹਿਬ ਦਾ ਓਟ ਆਸਰਾ ਲਿਆ, ਤੁਸੀਂ ਸਾਰਿਆਂ ਨੇ ਬੈਠ ਕੇ ਇੱਥੇ ਸੁਖਮਨੀ ਸਾਹਿਬ ਦਾ ਪਾਠ ਸੁਣਿਆ, ਕੀਰਤਨ ਸੁਣਿਆ, ਉਸ ਦਾ ਲਾਹਾ ਪ੍ਰਮਾਤਮਾ ਸਾਰੇ ਪਰਿਵਾਰਾਂ ਨੂੰ ਦੇਵੇ, ਸਾਰਿਆਂ ਨੂੰ ਤੰਦਰੁਸਤੀ ਬਖਸ਼ੇ। ਦਾ ਕੋਟਨ ਕੋਟ ਸ਼ੁਕਰੀਆ ਅਦਾ ਕਰਦੇ ਹਾਂ।
ਉੱਥੇ ਖਾਸ ਕਰ ਸਾਡੇ ਮਹਾਂਪੁਰਸ਼ ਬਾਬਾ ਸੁੱਖਾ ਸਿੰਘ ਜੀ, ਬਾਬਾ ਪੂਰਨ ਸਿੰਘ ਜੀ ਉਚੇਚੇ ਤੌਰ ਤੇ ਸੰਗਤ ਨੂੰ ਆਸ਼ੀਰਵਾਦ ਦੇਣ ਪਹੁੰਚੇ ਨੇ। ਉਹਨਾਂ ਦਾ ਸਮੁੱਚੀ ਸੰਗਤ ਵੱਲੋਂ ਧੰਨਵਾਦ ਵੀ ਕਰਦੇ ਹਾਂ। ਉਹਨਾਂ ਨੇ ਆਪਣੇ ਚਰਨ ਸਾਡੇ ਇਸ ਦਫ਼ਤਰ ਵਿਖੇ ਪਾਏ ਨੇ। ਸੋ ਸਾਰੇ ਵਰਕਰਾਂ ਦਾ, ਸਾਰਿਆਂ ਦਾ ਮੈਂ ਕਹੂੰਗਾ, ਜਿੰਨੇ ਵੀ ਖੰਨੇ ਹਲਕੇ ਤੋਂ ਸਾਡੇ ਭੈਣ ਭਰਾ ਆਏ ਨੇ, ਵੀਰ ਆਏ ਨੇ, ਬਜ਼ੁਰਗ ਨੌਜਵਾਨ ਆਏ ਨੇ, ਸਾਰਿਆਂ ਦਾ ਮੈਂ ਆਪਣੇ ਵੱਲੋਂ ਧੰਨਵਾਦ ਕਰਦਾ ਹਾਂ ਤੇ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦਾ ਕਿ ਸਾਰਿਆਂ ਨੂੰ ਤੰਦਰੁਸਤੀ ਬਖਸ਼ਣ, ਚੜ੍ਹਦੀਆਂ ਕਲਾਂ ਬਖਸ਼ਣ। ਇੰਨਾ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।